ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਾਡੀ ਲੈਗਸੀ ਹੈ ਵਿਰਾਸਤ ਹੈ ਸਾਡੀ ਉਹਨੂੰ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਕਿਵੇਂ ਤੁਸੀਂ ਸਾਡੇ ਤੋਂ ਲੈ ਲਓਗੇ ਜਦ ਕਿ ਉਹ ਵਿਧਾਨ ਸਭਾ ਚ ਐਕਟ ਪਾਸ ਹੋਇਆ ਹੈ 1947 ਚ ਸੋ ਰੀਆਰਗੇਨਾਈਜੇਸ਼ਨ ਜਿਹੜਾ ਐਕਟ ਹੈ ਉਹਨੂੰ ਉਹਨੂੰ ਆਧਾਰ ਬਣਾ ਲੈਂਦੇ ਨੇ ਇਹਨਾਂ ਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ ਪੰਜਾਬ ਯੂਨੀਵਰਸਿਟੀ ਦੇ ਸੈਨੇਟ ਤੇ ਸਿੰਡੀਕੇਟ ਚ ਵੜਨ ਦੀ ਇਹ ਕਹਿ ਕੇ ਮੀਟਿੰਗ ਕਰਕੇ ਮੈਂ ਵੀ ਉਸ ਮੀਟਿੰਗ ਚ ਸੀ ਮੇਰੇ ਨਾਲ ਮੀਟਿੰਗ ਕੀਤੀ ਸੀ ਰਾਜਪਾਲ ਆਏ ਸੀ ਉਹਨਾਂ ਦੇ ਕਿ ਜੀ ਅੰਬਾਲਾ ਜਮਨानगर ਤੇ ਕੁਰਕਸ਼ੇਤਰ ਦੇ ਕੁਝ ਕਾਲਜ ਜਿਹੜੇ ਨੇ ਉਹ ਤੁਸੀਂ ਐਫੀਲੀਏਟਡ ਕਰ ਦੋ ਪੰਜਾਬ ਯੂਨੀਵਰਸਿਟੀ ਨਾਲ ਮੈਂ ਕਹਾਂ ਜੀ ਬਿਲਕੁਲ ਨਹੀਂ ਕਰ ਸਕਦੇ ਕਿਉਂਕਿ ਤੁਸੀਂ ਆਪ ਹੀ ਨਿਕਲੇ ਸੀ ਉਹਨਾਂ ਨੇ ਆਪ ਹੀ ਲਿਖ ਕੇ ਦਿੱਤਾ ਸੀ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਆਪਣੀ ਐਫੀਲੀਏਸ਼ਨ ਜਿਹੜੀ ਹੈ ਵਾਪਸ ਲੈਣੇ ਉਹਨਾਂ ਨੇ ਕੁਰਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ ਉਹ ਅਸਲ 'ਚ ਕਾਲਜ ਐਫੀਲੀਏਟਡ ਕਰਾ ਕੇ ਆਪਣੇ ਗ੍ਰੈਜੂਏਟਸ ਨੂੰ ਸੈਨੇਟ ਤੇ ਸਿੰਡੀਕੇਟ 'ਚ ਵੜਨਾ ਚਾਹੁੰਦੇ ਸੀ ਜਦੋਂ ਉਹ ਨਹੀਂ ਕਾਮਯਾਬ ਹੋਇਆ ਤਾਂ ਇਹ ਧੱਕੇਸ਼ਾਹੀ ਜਿਹੜਾ ਨਾਦਰਸ਼ਾਈ ਫਰਮਾਨ ਜਾਰੀ ਕਰਤਾ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਨਾਲ ਤੁਸੀਂ ਵਿਧਾਨ ਸਭਾ ਦਾ ਐਕਟ ਜਿਹੜਾ ਉਹ ਨਹੀਂ ਰੱਦ ਕਰ ਸਕਦੇ ਜਾਂ ਤਾਂ ਵਿਧਾਨ ਸਭਾ ਉਹਨੂੰ ਅਮੈਂਡ ਕਰੇ ਜਾਂ ਲੋਕ ਸਭਾ ਚ ਲੈ ਕੇ ਜਾਂਦੇ ਸੋ ਅਸੀਂ ਉਹਦੇ ਉਸ ਮਾਮਲੇ 'ਚ ਅੱਜ ਹੀ ਮੈਂ ਵਕੀਲਾਂ ਦੇ ਪੈਨਲ ਨਾਲ ਗੱਲ ਕੀਤੀ ਹੈ ਦੇਸ਼ ਦੇ ਵੱਡੇ ਵੱਡੇ ਉੱਗੇ ਜਿਹੜੇ ਸਪੈਸ਼ਲਿਸਟ ਵਕੀਲ ਨੇ ਉਹਨਾਂ ਦਾ ਪੈਨਲ ਬਣਾ ਕੇ ਅਸੀਂ ਹਾਈ ਕੋਰਟ ਦੇ ਵਿੱਚ ਲੜਾਈ ਲੜਾਂਗੇ ਪੰਜਾਬੀ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਸ ਵਿਦਿਆਰਥੀ ਵੀ ਬਹੁਤ ਸਾਰੇ ਉੱਥੇ ਜਿਹੜੇ ਸਟ੍ਰਾਈਕ ਤੇ ਬੈਠੇ ਨੇ ਕਿਉਂਕਿ ਇਸ ਤਰ੍ਹਾਂ ਦੇ ਵਿਦਿਆਰਥੀ ਵੀ ਨੇ ਜਿਨ੍ਹਾਂ ਦੇ ਦਾਦਾ ਵੀ ਉੱਥੇ ਪੜ੍ਹਿਆ ਜਿਨ੍ਹਾਂ ਦੇ ਪਿਤਾ ਜੀ ਉੱਥੇ ਪੜ੍ਹੇ ਨੇ ਉਹ ਉਸੇ ਹੋਸਟਲ ਦੇ ਉਸ ਕਮਰੇ ਵਾਸਤੇ ਵੀ ਉਹ ਕਈ ਵਾਰੀ ਵੱਧ ਫੀਸ ਦੇਣ ਨੂੰ ਤਿਆਰ ਹੁੰਦੇ ਨੇ ਕਿ ਇਸ ਕਮਰੇ 'ਚ ਮੇਰੇ ਦਾਦਾ ਜੀ ਰਹਿੰਦੇ ਰਹੇ ਐ ਇਸ ਤਰ੍ਹਾਂ ਦੀ ਲੈਗੇਸੀ ਹੈ ਸਾਡੀ ਵਿਰਸਾ ਹੈ ਸਾਡਾ ਸੋ ਅਸੀਂ ਇਹਨੂੰ ਪੰਜਾਬ ਦੇ ਹੱਕਾਂ ਤੇ ਡਾਕੇ ਨਹੀਂ ਮਾਰਨ ਦੇਵਾਂਗੇ ਇਸ ਮਾਮਲੇ 'ਚ ਵਿਧਾਨ ਸਭਾ 'ਚ ਕੋਈ ਬਿੱਲ ਲੈ ਕੇ ਆਉਣਾ ਭਾਵੇਂ ਉਹ ਵੀ ਲੈ ਕੇ ਆਵਾਂਗੇ ਆਲ ਪਾਰਟੀ ਮੀਟਿੰਗ ਕਰਨੀ ਪਈ ਉਹ ਵੀ ਕਰਾਂਗੇ